Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਆਪਣੇ ਅਗੰਮ ਸਰੂਪ ਵਿੱਚ ਬਿਰਾਜਮਾਨ ਸਨ, ਜਿਸ ਸਰੂਪ ਦੇ ਵਿੱਚੋਂ ਅਜੇ ਸ੍ਰਿਸ਼ਟੀ ਦੀ ਰਚਨਾ ਨਹੀਂ ਕੀਤੀ ਸੀ, ਜੁੱਗਾਂ ਆਦਿ ਦੀ ਮਰਿਆਦਾ ਵੀ ਨਹੀਂ ਬਣਾਈ ਸੀ। ਉਸ ਵੇਲੇ ਦੀ ਅਵਸਥਾ ਨੂੰ ਸਤਿਗੁਰੂ ਜੀ ਕਥਨ ਕਰ ਰਹੇ ਆ। ਕੇਤੇ ਜੁਗ ਵਰਤੇ ਗੁਬਾਰੈ, ਤਾੜੀ ਲਾਈ ਅਪਰ ਅਪਾਰੈ। ਪਾਤਸ਼ਾਹ ਕਹਿੰਦੇ, ਜਦੋਂ ਕਿਤਨੇ ਹੀ ਯੁੱਗ ਗੁਬਾਰੈ ਅੰਧਕਾਰ ਵਰਤਦਾ ਸੀ, ਉਸ ਸਮੇਂ ਅਪਰ ਅਪਾਰੈ ਬੇਅੰਤ ਤੋਂ ਬੇਅੰਤ ਪ੍ਰਭੂ ਨੇ ਆਪਣੇ ਆਪ ਵਿੱਚ ਤਾੜੀ ਸਮਾਧੀ ਲਾਈ ਹੋਈ ਸੀ। ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੈ। ਉਸ ਧੁੰਦੂਕਾਰ ਅੰਧਕਾਰ ਦੇ ਵਿੱਚ ਪਰਮੇਸ਼ਰ ਨਿਰਾਲਮ ਅਸੰਗ ਹੋ ਕੇ ਬੈਠਾ ਸੀ, ਨਾ ਹੀ ਤਦ ਤਦੋਂ ਦੁਨੀਆਂ ਦੇ ਧੰਦ ਧੰਦਿਆਂ ਦਾ ਪਸਾਰਾ ਸੀ, ਵਾ ਰਾਜਸੀ ਤਾਮਸੀ ਸਾਂਤਕੀ ਅਤੇ ਚਾਰੇ ਖਾਣੀਆਂ ਦੇ ਧੰਦਿਆਂ ਦਾ ਪਸਾਰਾ ਕੀਤਾ ਸੀ। ਜੁਗ ਛੱਤੀ ਤਿਨੈ ਵਰਤਾਏ, ਜਿਉ ਤਿਸ ਭਾਣਾ ਤਿਵੈ ਚਲਾਏ। ਹਾਂ, ਘੁੱਪ ਹਨੇਰੇ ਵਾਲੇ 36 ਯੁੱਗ ਉਸੇ ਪਰਮੇਸ਼ਰ ਨੇ ਵਰਤਾਉਣਾ ਕੀਤੇ ਸਨ। ਭਾਵ ਜਦੋਂ ਬ੍ਰਹਮਾ ਨੂੰ ਹੰਕਾਰ ਸਹਿਤ ਦੇਖ ਕੇ ਕਮਲ ਦੀ ਨਾਲੀ ਵਿੱਚ ਸੁੱਟ ਦਿੱਤਾ, ਉਸ ਸਮੇਂ 18 ਯੁੱਗ ਹੇਠਾਂ ਨੂੰ ਗਿਆ ਤੇ 18 ਯੁੱਗਾਂ ਵਿੱਚ ਹੀ ਉੱਪਰ ਨੂੰ ਆਇਆ ਸੀ। ਉਹਨਾਂ 36 ਯੁੱਗਾਂ ਵਿੱਚ ਘੁੱਪ ਹਨੇਰਾ ਸੀ ਤੇ ਉਹਨਾਂ 36 ਯੁੱਗਾਂ ਵਿੱਚ ਪਰਮੇਸ਼ਰ ਨੇ ਵਾਹਿਗੁਰੂ ਮੰਤਰ ਦੀ ਰਚਨਾ ਕੀਤੀ ਸੀ। ਜਿਵੇਂ ਉਸ ਦਾ ਭਾਣਾ ਹੁਕਮ ਹੁੰਦਾ ਵਾ ਉਸ ਨੂੰ ਭਾਉਂਦਾ ਹੈ, ਉਵੇਂ ਕਿ ਤਿਵੇਂ ਕਹੀਏ ਉਸੇ ਤਰ੍ਹਾਂ ਚਲਾਉਣਾ ਕਰਦਾ ਹੈ। ਤਿਸਹਿ ਸਰੀਕ ਨ ਦੀਸੈ ਕੋਈ, ਆਪੇ ਅਪਰ ਅਪਾਰਾ ਹੈ। ਉਸ ਪ੍ਰਭੂ ਦਾ ਕੋਈ ਵੀ ਸ਼ਰੀਕ ਸ਼ਰੀਕ ਨਹੀਂ ਦਿਸਦਾ। ਉਹ ਅਪਰ ਉੱਥੇ ਰਹਿਣ ਵਾਲੀ ਪ੍ਰਕਿਰਤੀ ਕਰਕੇ ਅਪਰ ਅਪਾਰਾ ਕਹੀਏ ਪਾਰਾਵਾਰ ਤੋਂ ਰਹਿਤ ਆਪੇ ਆਪ ਹੀ ਸਰੂਪ ਹੈ। ਗੁਪਤੇ ਬੂਝੋ ਜੁਗ ਚਤੁਆਰੇ, ਘਟ ਘਟ ਵਰਤੈ ਉਦਰ ਮਝਾਰੇ। ਹੇ ਭਾਈ, ਉਸ ਸਮੇਂ ਚਤੁਆਰੇ ਚਾਰ ਯੁੱਗਾਂ ਦੇ ਨਾਮ ਵੀ ਗੁਪਤ ਲੁਕੇ ਹੋਏ ਹੀ। ਬੂਝੈ ਬੂਝੋ ਸਮਝਣਾ ਕਰੋ। ਚੌਹਾਂ ਖਾਣੀਆਂ ਦੇ ਘਟਾਂ ਘਟਾਂ ਦੇ ਜੀਵ ਉਸ ਪ੍ਰਭੂ ਦੇ ਉਦਰ ਮਝਾਰੇ ਵਿੱਚ ਹੀ ਵਰਤਦੇ ਸਨ, ਭਾਵ ਉਦਰ ਦੇ ਅੰਦਰ ਹੀ ਸੰਕੋਚੇ ਹੋਏ ਸਨ, ਕੋਈ ਵੀ ਪ੍ਰਗਟ ਨਹੀਂ ਕੀਤੇ ਸਨ। ਜੁਗ ਜੁਗ ਏਕਾ ਏਕੀ ਵਰਤੈ, ਕੋਈ ਬੂਝੈ ਗੁਰ ਵਿਚਾਰਾ ਹੈ। ਹਾਂ, ਜੁਗਾਂ ਜੁਗਾਂ ਵਿੱਚ ਇੱਕੋ ਇੱਕ ਪ੍ਰਭੂ ਆਪ ਹੀ ਵਰਤਦਾ ਹੈ, ਪਰ ਇਸ ਭੇਦ ਨੂੰ ਕੋਈ ਗੁਰਮੁਖ ਹੀ ਗੁਰਾਂ ਦੇ ਸ਼ਬਦੀ ਵਿਚਾਰ ਕਰਕੇ ਬੁੱਝਦਾ ਸਮਝਦਾ ਹੈ। ਅੱਗੇ ਉਤਪਤੀ ਕਾਲ ਦਾ ਵਰਣਨ ਕਰ ਰਹੇ ਸਤਿਗੁਰੂ ਜੀ। ਬਿੰਦ ਰਕਤ ਮਿਲ ਪਿੰਡ ਸਰੀਆ, ਪੌਣ ਪਾਣੀ ਅਗਨੀ ਮਿਲ ਜੀਆ।
ਕਹਿੰਦੇ ਫਿਰ ਪ੍ਰਭੂ ਨੇ ਪੰਜਾਂ ਤੱਤਾਂ ਦੀਆਂ ਖਿਲਤਾਂ ਬਣਾ ਕੇ ਪਿਤਾ ਦੇ ਬਿੰਦ ਵੀਰਜ ਤੇ ਮਾਤਾ ਦੀ ਰਕਤ ਰਤ ਨੂੰ ਮਿਲਾ ਕਰਕੇ ਸਭ ਪਿੰਡ ਸਰੀਰ ਸਰੀਆ ਸਿਰਜਣੇ ਕੀਤੇ ਸਨ। ਪੌਣ, ਹਵਾ, ਪਾਣੀ, ਅਗਨੀ, ਅੱਗ, ਆਕਾਸ਼ ਤੇ ਧਰਤੀ ਆਦਿ ਤੱਤਾਂ ਨੂੰ ਮਿਲਾ ਕੇ ਜੀਆ ਜੀਵਾਂ ਵਿੱਚ ਚੇਤਨ ਸੱਤਾ ਪਾਉਣੀ ਕੀਤੀ ਹੈ। ਇਉਂ ਸੂਖਮ ਤੱਤਾਂ ਕਰਕੇ ਸੂਖਮ ਤੇ ਸਥੂਲ ਤੱਤਾਂ ਕਰਕੇ ਸਥੂਲ ਸਰੀਰ ਰਚਨੇ ਕੀਤੇ ਹਨ। ਆਪੇ ਚੋਜ ਕਰੇ ਰੰਗ ਮਹਿਲੀ, ਹੋਰ ਮਾਇਆ ਮੋਹ ਪਸਾਰਾ ਹੈ। ਹਾਂ, ਰੰਗ ਆਨੰਦਦਾਇਕ ਮਹਿਲੀ, ਮਹਿਲਾਂ ਦਾ ਮਾਲਕ ਸਰੀਰ ਰੂਪੀ ਮੰਦਰ ਵਿੱਚ ਆਪ ਹੀ ਬਹੁਤ ਸਾਰੇ ਚੋਜ ਕੌਤਕ ਕਰਦਾ ਹੈ। ਹੋਰਨਾਂ ਸਰੀਰਾਂ ਵਿੱਚ ਮਾਇਆ ਦੇ ਮੋਹ ਨੂੰ ਪਸਾਰਾ ਪਸਾਰਨਾ ਕੀਤਾ ਹੈ। ਗਰਭ ਕੁੰਡਲ ਮਹਿ ਉਰਦ ਧਿਆਨੀ, ਆਪੇ ਜਾਣੈ ਅੰਤਰ ਜਾਮੀ। ਹਾਂ, ਜੀਵ ਮਾਤਾ ਦੇ ਗਰਭ ਪੇਟ ਦੇ ਕੁੰਡਲ ਗੋਲਾਕਾਰ ਘੇਰੇ ਵਾ ਗਰਭ ਕੁੰਟ ਵਿੱਚ ਉਰਦ ਉਲਟਾ ਲਮਕਦਾ ਹੋਇਆ ਪਰਮੇਸ਼ਰ ਦੇ ਧਿਆਨੀ ਧਿਆਨ ਵਿੱਚ ਜੁੜਿਆ ਹੋਇਆ ਸੀ। ਅੰਤਰਜਾਮੀ ਅੰਦਰ ਦੀ ਜਾਣਨ ਵਾਲਾ ਪ੍ਰਭੂ ਆਪ ਹੀ ਜਾਣਦਾ ਸੀ ਕਿ ਮਾਤਾ ਦੇ ਗਰਭ ਵਿੱਚ ਪਰਾ ਬਾਣੀ ਦੁਆਰਾ ਇਸ ਜੀਵ ਕੋਲੋਂ ਜਾਪ ਕਰਾਇਆ ਜਾਵੇ ਤਾਂ ਹੀ ਇਹ ਬਚ ਸਕਦਾ ਹੈ। ਸਾਸ ਸਾਸ ਸਚ ਨਾਮ ਸਮਾਲੇ, ਅੰਤਰ ਉਦਰ ਮਝਾਰਾ ਹੈ। ਹੇ ਭਾਈ, ਉਸ ਵੇਲੇ ਜੀਵ ਮਾਤਾ ਦੇ ਉਦਰ ਪੇਟ ਦੇ ਮਝਾਰਾ ਪਰਦੇ ਵਿੱਚ ਸਵਾਸ ਸਵਾਸ ਹਰੇਕ ਸਵਾਸ ਨਾਲ ਸੱਚੇ ਨਾਮ ਨੂੰ ਸੰਭਾਲੇ ਯਾਦ ਕਰਦਾ ਸੀ। ਚਾਰ ਪਦਾਰਥ ਲੈ ਜਗ ਆਇਆ, ਸਿਵ ਸ਼ਕਤੀ ਘਰ ਵਾਸਾ ਪਾਇਆ। ਇਹ ਜੀਵ ਚਾਰ ਧਰਮ, ਅਰਥ, ਕਾਮ, ਮੋਖ ਪਦਾਰਥ ਲੈ ਕੇ ਤੇ ਲੈਣ ਵਾਸਤੇ ਜਗ ਸੰਸਾਰ ਵਿੱਚ ਆਇਆ ਹੈ। ਇਸ ਜੀਵ ਨੇ ਕਲਿਆਣ ਸਰੂਪ ਪ੍ਰਭੂ ਦੀ ਰਚੀ ਸ਼ਕਤੀ ਮਾਇਆ ਦੇ ਘਰ ਵਿੱਚ ਸ਼ਿਵ ਭਾਵ ਸਤੋਗੁਣ ਸ਼ਕਤੀ ਦਾ ਭਾਵ ਤਮੋ ਗੁਣ ਅਤੇ ਰਜੋਗੁਣ ਭਾਵ ਤਿੰਨਾਂ ਗੁਣਾਂ ਦੇ ਘਰ ਵਿੱਚ ਨਿਵਾਸ ਪਾਉਣਾ ਕੀਤਾ ਹੈ। ਏਕ ਵਿਸਾਰੇ ਤਾ ਪਿੜ ਹਾਰੇ, ਅੰਧੁਲੈ ਨਾਮ ਵਿਸਾਰਾ ਹੈ। ਜੇਕਰ ਇਹ ਜੀਵ ਇੱਕ ਪਰਮੇਸ਼ਰ ਦੇ ਨਾਮ ਨੂੰ ਵਿਸਾਰੇ ਵਿਸਾਰ ਭੁਲਾ ਦੇਵੇ, ਤਦੋਂ ਜ਼ਰੂਰ ਹੀ ਮਨੁੱਖਾ ਜਨਮ ਦੀ ਪਿੜ ਬਾਜੀ ਨੂੰ ਹਾਰ ਜਾਵੇਗਾ। ਪਰ ਅੰਧਲੇ ਅੰਨ੍ਹੇ ਅਗਿਆਨੀ ਜੀਵ ਨੇ ਪਰਮੇਸ਼ਰ ਦਾ ਨਾਮ ਵਿਸਾਰਾ ਭੁਲਾਇਆ ਹੋਇਆ ਹੈ। ਬਾਲਕ ਮਰੈ ਬਾਲਕ ਕੀ ਲੀਲਾ, ਕਹਿ ਕਹਿ ਰੋਵੈ ਬਾਲ ਰੰਗੀਲਾ। ਜਿਸ ਵੇਲੇ ਕੋਈ ਬਾਲਕ ਬੱਚਾ ਮਰ ਜਾਂਦਾ ਹੈ, ਤਦ ਉਸ ਬਾਲਕ ਬੱਚੇ ਦੀਆਂ ਲੀਲਾ ਖੇਡਾਂ ਸੰਬੰਧੀ ਯਾਦ ਕਰਦੇ ਹਨ। ਫਿਰ ਉਸ ਦੇ ਮਾਤਾ ਪਿਤਾ ਆਦਿ ਕਹਿ ਕਹਿ ਆਖ ਆਖ ਕੇ ਰੋਂਦੇ ਕਿ ਇਹ ਬੱਚਾ ਬਹੁਤ ਰੰਗੀਲਾ ਪਿਆਰਾ ਆਨੰਦ ਦਾ ਘਰ ਸੀ।
ਜਿਸ ਕਾ ਸਾ ਸੋ ਤਿਨਹੀ ਲੀਆ, ਭੂਲਾ ਰੋਵਣ ਹਾਰਾ ਹੇ। ਪਾਤਸ਼ਾਹ ਫਰਮਾਉਂਦੇ, ਜਿਸ ਵਾਹਿਗੁਰੂ ਕਾ ਹੁੰਦਾ ਦਾ ਬਾਲਕ ਭੇਜਿਆ ਹੋਇਆ ਸੀ, ਉਹ ਬਾਲਕ ਉਸ ਪਰਮੇਸ਼ਰ ਨੇ ਹੀ ਵਾਪਸ ਲੈ ਲਿਆ ਹੈ ਅਤੇ ਰੋਵਣ ਹਾਰਾ, ਰੋਣ ਵਾਲੇ ਜੀਵ ਭੁੱਲੇ ਹੋਏ ਆ। ਭਰ ਜੋਬਨ ਮਰ ਜਾਹੇ ਕੇ ਕੀਜੈ, ਮੇਰਾ ਮੇਰਾ ਕਰ ਰੋਵੀਜੈ। ਜੇਕਰ ਕੋਈ ਭਰ ਜੋਬਨ ਜਵਾਨੀ ਦਾ ਹੋ ਕੇ ਮਰ ਜਾਵੇ ਤਾਂ ਕੋਈ ਕੀ ਕਰ ਸਕਦਾ ਹੈ? ਉਸ ਵੇਲੇ ਵੀ ਮੇਰਾ ਪੁੱਤਰ, ਮੇਰਾ ਪਤੀ, ਪਿਤਾ ਆਦਿ ਕਰਕੇ ਰੋਵੀਜੈ, ਰੋਂਦੇ ਹਨ। ਮਾਇਆ ਕਾਰਨ ਰੋਏ ਵਿਗੂਚੈ, ਧ੍ਰਿਗ ਜੀਵਨ ਸੰਸਾਰਾ ਹੇ। ਸਭ ਮਾਇਆ ਦੇ ਕਾਰਨ ਹੁੰਦਾ ਵਾਸਤੇ ਰੋ ਰੋ ਕੇ ਵਿਗੂਚੈ, ਖਰਾਬ ਖੁਆਰ ਹੁੰਦੇ। ਉਹਨਾਂ ਦਾ ਸੰਸਾਰਾ ਜਗਤ ਵਿੱਚ ਜਿਉਣਾ ਧਿੱਕਾਰਯੋਗ ਹੈ। ਕਾਲੀ ਹੋ ਫੁਨ ਧੌਲੇ ਆਏ, ਵਿਣ ਨਾਵੈ ਗਤ ਗਿਆ ਗਵਾਏ। ਹਾਂ, ਕਾਲੇ ਕੇਸਾਂ ਤੋਂ ਬਾਅਦ ਫੁਨ ਫੇਰ ਧੌਲੇ ਚਿੱਟੇ ਕੇਸ ਆ ਜਾਂਦੇ, ਪਰ ਫੇਰ ਵੀ ਜੀਵ ਪਰਮੇਸ਼ਰ ਦੇ ਨਾਮ ਤੋਂ ਬਗੈਰ ਆਪਣੀ ਸੁਆਸਾਂ ਰੂਪੀ ਗਤ ਪੂੰਜੀ ਵਾ ਪੁੰਨਾਂ ਰੂਪੀ ਪੂੰਜੀ ਨੂੰ ਗੁਆ ਕੇ ਚਲਿਆ ਗਿਆ ਹੈ। ਦੁਰਮਤ ਅੰਧਲਾ ਬਿਨਸ ਬਿਨਾਸੈ, ਮੂਠੇ ਰੋਏ ਪੁਕਾਰਾ ਹੇ। ਕਹਿੰਦੇ ਇਸ ਪ੍ਰਕਾਰ ਪਾਤਸ਼ਾਹ ਫਰਮਾਉਂਦੇ ਕਿ ਦੁਰਮਤ ਖੋਟੀ ਮੱਤ ਵਿੱਚ ਲੱਗ ਕੇ ਅੰਧਲਾ ਅਗਿਆਨੀ ਜੀਵ ਆਪ ਬਿਨਸ ਨਾਸ਼ ਹੁੰਦਾ ਹੈ ਅਤੇ ਹੋਰਨਾਂ ਨੂੰ ਵੀ ਬਿਨਾਸੈ ਨਾਸ਼ ਕਰ ਦਿੰਦਾ ਹੈ। ਬਿਨਸ ਨਾਸ਼ ਹੋ ਜਾਣ ਵਾਲੇ ਪਦਾਰਥਾਂ ਵਿੱਚ ਲੱਗ ਕੇ ਜੀਵ ਨਾਸ਼ ਹੋ ਰਿਹਾ ਹੈ। ਮਾਇਆ ਵਿਕਾਰਾਂ ਦਾ ਮੂਠੇ ਲੁੱਟਿਆ ਹੋਇਆ ਰੋ ਕਰਕੇ ਪੂਕਾਰਾ ਫਰਿਆਦਾਂ ਕਰਦਾ ਹੈ। ਆਪ ਵਿਚਾਰ ਨ ਰੋਵੈ ਕੋਈ, ਸਤਿਗੁਰ ਮਿਲੈ ਤਾਂ ਸੋਝੀ ਹੋਈ। ਹਾਂ, ਜੇਕਰ ਕੋਈ ਆਪਣੇ ਆਪ ਨੂੰ ਵਿਚਾਰਦਾ ਹੈ, ਉਹ ਰੋਂਦਾ ਨਹੀਂ। ਆਪਣੇ ਸਰੂਪ ਦੇ ਵਿਚਾਰਨ ਲਈ ਕੋਈ ਵੀ ਨਹੀਂ ਰੋਂਦਾ। ਸਭ ਮਾਇਆ ਵਿੱਚ ਫਸੇ ਹੋਏ ਆ ਵਾ ਆਪਣਾ ਆਪ ਵਿਚਾਰਨ ਵਾਸਤੇ ਕੋਈ ਯਤਨ ਨਹੀਂ ਕਰਦਾ। ਜੇਕਰ ਕੋਈ ਸਤਿਗੁਰੂ ਸਾਹਿਬ ਜੀ ਨਾਲ ਮਿਲਣਾ ਕਰੇ ਤਦੋਂ ਹੀ ਆਪਣੇ ਸਰੂਪ ਦੀ ਗਿਆਤ ਹੁੰਦੀ ਹੈ। ਬਿਨ ਗੁਰ ਬੱਜਰ ਕਪਾਟ ਨ ਖੂਲੈ, ਸ਼ਬਦ ਮਿਲੈ ਨਿਸਤਾਰਾ ਹੇ। ਸਤਿਗੁਰੂ ਸਾਹਿਬ ਜੀ ਦੀ ਸ਼ਰਨ ਤੋਂ ਬਗੈਰ ਬੱਜਰ ਕਹੀਏ ਪੱਥਰ ਦੀ ਨਿਆਈਂ ਕਠੋਰ ਪੰਜਾਂ ਕੋਸ਼ਾਂ ਆਸਾਂ ਦੇਸਾਂ ਰੂਪੀ ਕਪਟ ਤਖਤੇ ਨਹੀਂ ਖੁੱਲ੍ਹਦੇ। ਕਹਿੰਦੇ ਜੇਕਰ ਇਸ ਜੀਵ ਨੂੰ ਗੁਰਾਂ ਦਾ ਸ਼ਬਦ ਉਪਦੇਸ਼ ਮਿਲ ਜਾਵੇ ਤਦੋਂ ਹੀ ਇਸ ਦਾ ਸੰਸਾਰ ਸਮੁੰਦਰ ਤੋਂ ਨਿਸਤਾਰਾ ਕਹੀਏ ਤਰਨਾ ਹੁੰਦਾ ਹੈ। ਬਿਰਧ ਭਇਆ ਤਨ ਛੀਜੈ ਦੇਹੀ, RAM ਨ ਜਪਈ ਅੰਤ ਸਨੇਹੀ।
ਜਦੋਂ ਕਹਿੰਦੇ ਤਨ ਸਰੀਰ ਬਿਰਧ ਬੁੱਢਾ ਹੋ ਜਾਂਦਾ, ਉਦੋਂ ਕਹਿੰਦੇ ਜਿਹੜੀ ਦੇਹੀ ਸਰੀਰ ਆ ਛਿੱਜ ਜਾਂਦੀ, ਕਮਜ਼ੋਰ ਹੋ ਜਾਂਦਾ ਹੈ, ਪਰ ਫਿਰ ਵੀ ਜੀਵ ਰਾਮ ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਜੋ ਅੰਤ ਅਖੀਰ ਵੇਲੇ ਸਨੇਹੀ ਪਿਆਰ ਕਰਨ ਵਾਲਾ ਹੈ, ਭਾਵ ਅੰਤ ਸਮੇਂ ਵੀ ਸਹਾਇਤਾ ਕਰਦਾ ਹੈ। ਨਾਮ ਵਿਸਾਰ ਚੱਲੈ ਮੋਹਿ ਕਾਲੈ, ਦਰਗਹਿ ਝੂਠ ਖੁਆਰਾ ਹੈ। ਪਰਮੇਸ਼ਰ ਦਾ ਨਾਮ ਵਿਸਾਰ ਭੁਲਾ ਕਰਕੇ ਜੀਵ ਔਗਣਾਂ ਰੂਪੀ ਕਲੰਕਾਂ ਨਾਲ ਕਾਲਾ ਮੂੰਹ ਕਰਵਾ ਕੇ, ਭਾਵ ਬਦਨਾਮੀ ਖੱਟ ਕੇ ਪਰਲੋਕ ਨੂੰ ਚੱਲਦਾ ਵਾ ਕਾਲੇ ਮੂੰਹ ਵਾਲੇ ਜਮਦੂਤਾਂ ਨਾਲ ਚੱਲਦਾ। ਉਹ ਝੂਠ ਝੂਠਾ ਜੀਵ ਪਰਮੇਸ਼ਰ ਦੀ ਦਰਗਾਹ ਨਿਆਂ ਸਭਾ ਵਿੱਚ ਵੀ ਖੁਆਰਾ ਖਰਾਬ ਹੀ ਹੁੰਦਾ ਹੈ। ਨਾਮ ਵਿਸਾਰ ਚੱਲੈ ਕੂੜਿਆਰੋ, ਆਵਤ ਜਾਤ ਪੜੈ ਸਿਰ ਛਾਰੋ। ਸੋ ਕੂੜਿਆਰੋ ਝੂਠ ਦੀ ਪ੍ਰਾਪਤੀ ਵਾਲਾ ਪੁਰਸ਼ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਭੁਲਾ ਕੇ ਕਹਿੰਦੇ ਇਸ ਦੁਨੀਆ ਤੋਂ ਪਰਲੋਕ ਜੂਨਾਂ ਵੱਲ ਤੁਰ ਪੈਂਦਾ ਹੈ। ਉਸ ਨੂੰ ਸੰਸਾਰ ਵਿੱਚ ਆਉਂਦਿਆਂ ਤੇ ਮਰ ਕੇ ਜਾਂਦੇ ਨੂੰ ਸਿਰ ਵਿੱਚ ਲਾਹਨਤਾਂ ਦੀ ਸੁਆਹ ਹੀ ਪੈਂਦੀ ਹੈ। ਸਹੁਰੜੈ ਘਰ ਵਾਸ ਨ ਪਾਏ, ਪਈਅੜੈ ਸਿਰ ਸਾਹਾ ਹੈ, ਪਈਅੜੈ ਸਿਰ ਮਾਰਾ ਹੈ। ਕਹਿੰਦੇ ਉਹ ਮਨਮੁਖ ਜੀਵ ਰੂਪੀ ਇਸਤਰੀ ਪਰਲੋਕ ਸਰੂਪ ਰੂਪੀ ਸਹੁਰੜੈ ਸਹੁਰੇ ਘਰ ਵਿੱਚ ਵਸਣਾ ਨਹੀਂ ਪਾਉਂਦੀ ਅਤੇ ਉਸਦੇ ਇਸ ਮਾਤ ਲੋਕ ਰੂਪੀ ਪੇਕੇ ਘਰ ਵਿੱਚ ਸਿਰ ਉੱਪਰ ਲਾਹਨਤਾਂ ਤਰਕਾਂ ਰੂਪੀ ਮਾਰਾਂ ਪੈਂਦੀਆਂ ਰਹਿੰਦੀਆਂ ਵਾ ਆਤਮਾਕਾਰ ਬਿਰਤੀ ਰੂਪੀ ਸਹੁਰੇ ਪਰਿਵਾਰ ਅਤੇ ਤੁਰੀਆ ਪਦ ਰੂਪੀ ਘਰ ਵਿੱਚ ਵਾਸਾ ਨਹੀਂ ਪਾਉਂਦੀ, ਭਾਵ ਬਿਰਤੀ ਅੰਤਰਮੁਖ ਨਹੀਂ ਹੁੰਦੀ ਅਤੇ ਸੰਸਾਰਾਕਾਰ ਬਿਰਤੀ ਪੂਰੀ ਪੇਕੇ ਘਰ ਵਿੱਚ ਰਹਿਣ ਕਰਕੇ ਕਾਮ ਕ੍ਰੋਧ ਆਦਿ ਦੀਆਂ ਮਾਰਾਂ ਪੈਂਦੀਆਂ ਹਨ। ਖਾਜੈ ਪੈਜੈ ਰਲੀ ਕਰੀਜੈ, ਬਿਨ ਅਬ ਭਗਤੀ ਬਾਦ ਮਰੀਜੈ। ਕਹਿੰਦੇ ਜੀਵ ਪਦਾਰਥਾਂ ਨੂੰ ਖਾਂਦੇ, ਬਸਤਰਾਂ ਨੂੰ ਪਹਿਜੈ ਪਹਿਨਦੇ, ਰਲੀ ਖੁਸ਼ੀਆਂ ਮਾਨਣਾ ਕਰਦੇ ਹਨ। ਅਬ ਹਿਰਦੇ ਵਿੱਚ ਭਗਤੀ ਧਾਰਨ ਤੋਂ ਬਗੈਰ ਬਾਦ ਸਫਲ ਹੀ ਮਰ ਜਾਂਦੇ। ਸਰ ਅਪਸਰ ਕੀ ਸਾਰ ਨ ਜਾਣੈ, ਜਮ ਮਾਰੇ ਕਿਆ ਚਾਰਾ ਹੈ। ਸਰ ਚੰਗੇ ਅਪਸਰ ਮੰਦੇ ਦੀ ਸਾਰ ਖਬਰ ਨਹੀਂ ਜਾਣਦੇ। ਉਹਨਾਂ ਨੂੰ ਜਦੋਂ ਜਮ ਮਾਰੇਗਾ ਉਦੋਂ ਉਹਨਾਂ ਦਾ ਕੀ ਚਾਰਾ ਜ਼ੋਰ ਚੱਲੇਗਾ, ਕੋਈ ਪੇਸ਼ ਨਹੀਂ ਜਾਵੇਗੀ। ਪਰਵਿਰਤੀ ਨਰ ਵਿਰਤ ਪਛਾਣੈ, ਗੁਰ ਕੈ ਸੰਗ ਸ਼ਬਦ ਘਰ ਜਾਣੈ। ਗੁਰਮੁਖ ਜਨ ਅੱਠੇ ਪਹਿਰ naamsimran ਵਿੱਚ ਪਰਵਿਰਤੀ ਮਨ ਦੀ ਲਗਨ ਲਗਾਉਣੀ ਅਤੇ ਕਾਮ ਕ੍ਰੋਧ ਆਦਿ ਵਿਕਾਰਾਂ ਦੇ ਨਿਵਰਤ ਤਿਆਗ ਨੂੰ ਪਹਿਚਾਣਦੇ ਹਨ। ਉਹ ਗੁਰੂ ਸਾਹਿਬ ਜੀ ਦੇ ਸੰਗ ਨਾਲ ਭਾਵ ਸਤਸੰਗਤ ਵਿੱਚ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਸਰੂਪ ਰੂਪੀ ਘਰ ਨੂੰ ਜਾਣ ਲੈਂਦੇ ਆ।
ਕਿਸ ਹੀ ਮੰਦਾ ਆਖ ਨ ਚੱਲੈ, ਸੱਚ ਖਰਾ ਸਚਿਆਰਾ ਹੈ। ਉਹ ਕਿਸੇ ਨੂੰ ਵੀ ਮੰਦਾ, ਖੋਟਾ, ਬੁਰਾ ਬਚਨ ਕਹਿ ਕੇ ਨਹੀਂ ਚੱਲਦੇ। ਉਹ ਸੱਚੇ ਨਾਮ ਦੇ ਜਪਣ ਕਰਕੇ ਬਹੁਤ ਸਚਿਆਈ ਦੇ ਜੀਵਨ ਵਾਲੇ ਹਨ। ਸਾਚ ਬਿਨਾ ਦਰ ਸਿਜੈ ਨ ਕੋਈ, ਸਾਚ ਸ਼ਬਦ ਪੈਜੈ ਪਤ ਹੋਈ। ਸੱਚੇ ਨਾਮ ਦੀ ਪ੍ਰਾਪਤੀ ਤੋਂ ਬਗੈਰ ਪ੍ਰਭੂ ਦੇ ਦੁਆਰੇ ਵਿੱਚ ਕੋਈ ਵੀ ਨਹੀਂ ਪਹੁੰਚਦਾ, ਸਿੱਝਦਾ। ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਰੂਪੀ ਪੋਸ਼ਾਕ ਨੂੰ ਪਹਿਨ ਕੇ ਲੋਕ ਪਰਲੋਕ ਵਿੱਚ ਪਤ ਇੱਜ਼ਤ ਪ੍ਰਾਪਤ ਹੁੰਦੀ ਹੈ। ਆਪੇ ਬਖਸ਼ ਲਏ ਤਿਸ ਭਾਵੈ, ਹਉਮੈ ਗਰਬ ਨਿਵਾਰਾ ਹੈ। ਕਹਿੰਦੇ ਉਸ ਹਰੀ ਨੂੰ ਜੋ ਭਾ ਜਾਂਦਾ, ਉਸ ਨੂੰ ਆਪ ਹੀ ਨਾਮ ਦੀ ਦਾਤ ਦੇ ਕਰਕੇ ਬਖਸ਼ ਲੈਂਦਾ ਹੈ। ਉਸੇ ਜੀਵ ਨੇ ਹੀ ਦੇਹ ਦੀ ਹਉਮੈ, ਹੰਗਤਾ ਤੇ ਗੁਣਾਂ ਦਾ ਗਰਬ ਹੰਕਾਰ ਨਿਵਰਤ ਕੀਤਾ ਹੈ। ਗੁਰ ਕਿਰਪਾ ਤੇ ਹੁਕਮ ਪਛਾਣੈ, ਜੁਗਹਿ ਜੁਗੰਤਰ ਕੀ ਬਿਧ ਜਾਣੈ। ਜੋ ਗੁਰਾਂ ਦੀ ਕਿਰਪਾ ਮਿਹਰ ਤੋਂ ਪਰਮੇਸ਼ਰ ਦਾ ਹੁਕਮ ਭਾਣਾ ਪਛਾਣਦਾ, ਉਹ ਜੁਗਹਿ ਜੁਗੰਤਰ, ਜੁਗਾਂ ਜੁਗਾਂ ਵਿੱਚ ਵਿਆਪਕ ਪ੍ਰਭੂ ਦੀ ਪ੍ਰਾਪਤੀ ਦੀ ਬਿਧ ਜੁਗਤੀ ਜਾਣਦਾ ਹੈ। ਨਾਨਕ ਨਾਮ ਜਪੋ ਤਰ ਤਾਰੀ, ਸਚ ਤਾਰੇ ਤਾਰਨ ਹਾਰਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਤੁਸੀਂ ਪਰਮੇਸ਼ਰ ਦਾ ਨਾਮ ਜਪਣਾ ਕਰੋ, ਫਿਰ ਤੁਸੀਂ ਭਗਤੀ ਰੂਪੀ ਤਾਰੀ ਬੇੜੀ ਉੱਪਰ ਚੜ੍ਹ ਕੇ ਆਸਾ ਰੂਪੀ ਨਦੀ ਤੋਂ ਤਰ ਜਾਵੋਗੇ। ਸੱਚ ਨਿਸ਼ਚੈ ਕਰਕੇ ਤਾਰਨਹਾਰਾ, ਤਾਰਨ ਵਾਲਾ ਪ੍ਰਭੂ ਨਾਮ ਰੂਪੀ ਜਹਾਜ਼ ਉੱਪਰ ਚੜ੍ਹਾ ਕੇ ਸੰਸਾਰ ਸਮੁੰਦਰ ਤੋਂ ਤਾਰ ਦੇਵੇਗਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।